ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਵਲਟੋਹਾ ਆ ਜਾਂਦਾ ਤੇ ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਇਸ ਵੇਲੇ ਤੁਹਾਨੂੰ ਲਵ ਨਾਲ ਮਿਲਾਉਣ ਲੱਗੇ ਆ। ਪਸ਼ੂ ਚਾਰ ਪੰਜ ਸੀਗੇ ਤੇ ਥੋੜੇ ਲੇਟ ਹੋ ਗਏ, ਜਿਹਦੇ ਕਾਰਨ ਵਿੱਚੋਂ ਜਿਹੜੇ ਪਸ਼ੂ ਕੁਝ ਸੇਲ ਹੋ ਗਏ, ਵਿਕਰੀ ਵਾਲੇ ਪਸ਼ੂ ਵਿਕ ਗਏ। ਹੁਣ ਤੁਹਾਡੇ ਨਾਲ ਦੋ ਝੋਟੀਆਂ ਜਿਹੜੀਆਂ ਉਹ ਸਾਂਝੀਆਂ ਕਰਨ ਲੱਗੇ ਆ ਵੀਡੀਓ ਦੇ ਵਿੱਚ। ਇੱਕ ਨੋਟ ਕਰ ਲਿਓ, ਆਹ ਤੋਕੜ ਗੱਭ ਚੈੱਕ ਪਾਸ ਆ, ਕਿੰਨੇ ਚਿਰ ਦੀ ਗੱਭਣ ਚੈੱਕ ਪਾਸ ਆ, ਕਿੰਨਾ ਦੁੱਧ ਆ, ਸਾਰੀਆਂ ਗੱਲਾਂ ਬਾਤਾਂ ਆਪਾਂ ਲਵ ਤੋਂ ਪੁੱਛਾਂਗੇ। ਤੇ ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਸੱਜਣੋ ਇਹ ਨਾ ਇੱਕ ਸਾਈਡ ਇਹ ਨੋਟ ਕਰ ਲਿਓ ਵੀ ਬੱਚਾ ਚੁੰਘ ਸੀ ਜਿਹੜਾ ਭਰਾ ਵੀ ਖਰੀਦਦਾ, ਇਹ ਗੱਲ ਦੀ ਗਾਰੰਟੀ ਆ, ਦੁਬਾਰਾ ਬੱਚਾ ਲਾ ਕੇ ਪਸਮਾਈ ਆ, ਵੀ ਮਾੜੀ ਜੀ ਸਿੱਧੀ ਕੀਤੀ ਆ ਵੀ ਤੁਹਾਨੂੰ ਜਚੇ। ਇਹ ਗੱਲ ਅਲੀਓਂ ਬੇਫਿਕਰ ਹੋ ਜਿਓ, ਤੁਸੀਂ ਆਪਦੀ ਮੈਂਹ ਖਾਲੀ ਕਰ ਲਿਓ, ਉਦੋਂ ਬਾਅਦ ਉਸ ਹਿਸਾਬ ਨਾਲ ਚਵਾਈ ਇਹਦੀ ਜਿਹੜੀ ਮੰਨ ਲਓ ਵੀ ਟਾਈਮ ਤੋਂ ਟਾਈਮ ਵੀ ਕਰ ਲਿਓ। ਤੁਹਾਡਾ ਧੰਨਵਾਦ। ਆਜੋ ਤੋਕੜ ਗੱਭ ਤੋਂ ਸ਼ੁਰੂ ਕਰੀਏ ਤੇ ਲਈਏ ਜਾਣਕਾਰੀ ਲਵ ਤੋਂ। ਲਵ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ?
ਮੇਰਾ ਤੂੰ ਸੁਣਾ।
ਚੜ੍ਹਦੀ ਕਲਾ ਜੀ। ਜਿੰਨੇ ਆਪਣੇ ਚੈਨਲ ਨੂੰ ਪਿਆਰ ਕਰਦੇ, ਆਪਾਂ ਨੂੰ ਪਿਆਰ ਕਰਦੇ, ਸਾਰੇ ਵੀਰਾਂ ਨੂੰ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ। ਤੇ ਚੜ੍ਹਦੀ ਕਲਾ ਰੱਖੇ ਗੁਰੂ ਰਾਮਦਾਸ।
ਹਾਂ, ਸਾਰਿਆਂ ਨੂੰ ਪ੍ਰਮਾਤਮਾ ਮਿਹਰ ਰੱਖੇ ਸਾਰਿਆਂ ਤੇ, ਹਨਾ, ਜਿਹੜੇ ਨਿਮਾਣਿਆਂ ਨੂੰ ਪਿਆਰ ਦਿੰਦੇ ਆ।
ਹਾਂਜੀ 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 ਹਾਂਜੀ, ਬਹੁਤ ਬਹੁਤ ਪਿਆਰ ਦਿੰਦੇ ਵੀਰ, ਬਹੁਤ ਦੂਰੋਂ ਦੂਰੋਂ ਤੋਂ ਆਉਂਦੇ ਆਪਣੇ ਕੋਲੋਂ ਮਾਲ ਲੈਣ।
ਤੇ ਆਪਣਾ ਐਡਰੈਸ?
ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਤੇ ਕਿੰਨੀਆਂ ਮਈਆਂ ਸੀ ਆਪਣੀਆਂ ਜਦੋਂ ਤੜਕੇ ਗੱਲ ਹੋਈ ਸੀ ਵੀਡੀਓ ਬਣਾਉਣੀ ਆ?
ਪੰਜ ਸੀਗੀਆਂ ਅੱਜ,
ਅੱਜ ਪੰਜ ਸੀ ਤੇ ਦੋ ਰਹਿ ਗਈਆਂ, ਹਨਾ?
ਦੋ ਰਹਿ ਗਈਆਂ ਹੁਣ ਤੇ ਬਾਕੀ ਦੋ ਲੈ ਗਏ ਆ, ਉਹ ਉਹ ਲੱਦਣੀ ਆ।
ਉਹ ਉਹ ਮੈਂ ਦਾ ਸੌਦਾ ਹੋਇਆ ਵਿਆ ਤੇ ਉਹ ਹਜੇ ਲੈ ਕੇ ਜਾਣੀ ਆ, ਹਨਾ?
ਹਾਂਜੀ ਹਾਂਜੀ।
ਓਕੇ। ਤੇ ਹੁਣ ਇਹਨਾਂ ਦੇ ਵਿੱਚ ਜਿਹੜੀਆਂ ਆਪਾਂ ਦੋ ਵਿਖਾਉਣੀਆਂ, ਇੱਕ ਤੋਕੜ ਗੱਭ ਆ ਨਾ,
ਇੱਕ ਮੈਂਹ ਤੋਕੜ ਗੱਭਣ ਤੇ ਹਾਂਜੀ, ਚੈੱਕ ਪਾਸ, ਤੇ ਇੱਕ ਤਾਜੀ ਸੂਈ ਝੋਟੀ ਹੈ, ਬਹੁਤ ਚੰਗੀ ਹੈ।
ਚੈੱਕ ਪਾਸ ਆ। ਓਕੇ। ਹਾਂ, ਝੋਟੀ ਦਾ ਬੜਾ ਰੰਗ ਰੂਪ ਸੋਹਣਾ, ਹਨਾ?
ਹਾਂਜੀ ਹਾਂਜੀ।
ਤੇ ਇਹ ਤੋਕੜ ਗੱਭ ਕਿੰਨੇ ਚਿਰ ਦੀ ਗੱਭਣ ਆ ਲਵ? ਖੋਲੀ ਮਾੜੀ ਜੀ ਇਹਨੂੰ।
ਇਹ ਇਹਨੂੰ ਵੀਰ ਜੀ ਤਿੰਨ ਮਹੀਨੇ ਪ੍ਰੋਪਰ ਹੋ ਗਏ, ਸਾਢੇ ਤੇ ਚੌਥੇ ਹੀ ਜਾਂਦੀ ਹੈ, ਸਾਢੇ ਤਿੰਨ ਹੋ ਗਏ ਆ।
ਠੀਕ ਹੈ, ਤਿੰਨ ਕੰਪਲੀਟ ਕਰਕੇ ਤੇ ਮੰਨ ਲਾ ਚੌਥਾ ਮਹੀਨਾ ਲੱਗਿਆ ਵਿਆ,
ਹਾਂਜੀ ਹਾਂਜੀ, ਸਾਢੇ ਤਿੰਨ ਹੋ ਗਏ।
ਸਾਢੇ ਤਿੰਨ ਹੋ ਗਏ।
ਹਾਂਜੀ
ਤੇ ਆਪਣੀ ਗੱਭਣ ਚੈੱਕ ਪਾਸ ਆ ਨਾ?
ਹਾਂਜੀ ਹਾਂਜੀ। ਆਪਦੀ ਕੋਈ ਡਾਕਟਰ ਲੈ ਆਵੇ, ਆਪਦਾ ਚੈੱਕ ਕਰਾ ਕੇ ਲਿਜਾਵੇ, ਜੇ ਘਰੇ ਜਾ ਕੇ ਚੈੱਕ ਕਰਾਉਣੀ, ਘਰੇ ਜਾ ਕੇ ਚੈੱਕ ਕਰਾ ਲਈ, ਆਪਾਂ ਚੈੱਕ ਕਰਾਈ ਹੈ।
ਓਕੇ। ਤੇ ਦੁੱਧ ਕਿੰਨਾ ਹੁਣ ਇਹਦੇ ਕੋਲੇ?
ਚੈੱਕ ਕਰਾ ਕੇ ਲਿਆਂਦੀ। ਦੁੱਧ ਇਹਦੇ ਕੋਲੇ ਪੰਜ ਕਿਲੋ ਜੋ, ਭਲੇ ਇਹਨੂੰ ਦੋ ਟਾਈਮ ਚਲੋ ਤੇ ਭਲੇ ਇੱਕ ਟਾਈਮ ਚਲੋ, ਕੁਝ ਨਹੀਂ ਕਹਿੰਦੀ।
ਦੁੱਧ ਜਿਹੜਾ ਇਹਦੇ ਕੋਲੇ ਪੰਜ ਕਿਲੋ ਆ।
ਹਾਂਜੀ।
ਮਿਲਦੀ ਪਹਾੜੇ ਤੇ ਕਿ ਟੀਕੇ ਤੇ?
ਆਪਾਂ ਵੀਰ ਜੀ ਪਹਾੜੇ ਤੇ ਚੋ ਕੇ ਲਿਆਂਦੀ, ਜੋ ਟੀਕਾ ਵੀ ਲੈ ਸਕਦੀ ਅਗਲੇ ਦੇ ਘਰੇ ਜਾ ਕੇ।
ਆਓ ਇੱਕ ਅੱਧਾ ਦਿਨ ਕਰ ਸਕਦੀ।
ਹਾਂਜੀ, ਆਪਣੇ ਕੋਲੇ ਅੱਜ ਹੀ ਆਈ ਆ ਤੇ ਆਪਾਂ ਪਹਾੜੇ ਤੇ ਚੋ ਕੇ ਆਂਦੀ ਦੋਵੇਂ ਟਾਈਮ।
ਕੱਢੀ ਬਾਹਰ। ਠੀਕ ਆ। ਓਕੇ।
ਤੇ ਪੰਜ ਕਿਲੋ ਦੁੱਧ ਦੇ ਥੱਲੇ।
ਵੇਖੋ ਸੱਜਣੋ, ਪਿੱਠ ਬੜਾ ਝੋਟੀ ਦਾ ਤੇ ਇੱਕ ਰੰਗ ਸਾਰੀ ਕਾਲੀ, ਨਿੱਕਾ ਸਿੰਗ। ਆ ਜਾਓ, ਆਹ ਤੋਰ ਚੈੱਕ ਕਰੋ ਪਹਿਲਾਂ। ਸਾਢੇ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਤੁਸੀਂ ਆਪਦੀ ਕਰਾ ਕੇ ਲੈ ਜਿਓ। ਵੀਰ ਕਹਿੰਦਾ ਪੰਜ ਕਿਲੋ ਦੁੱਧ ਆ, ਭਾਵੇਂ ਦੋ ਟਾਈਮ ਚੋ ਲਿਓ, ਕਹਿੰਦਾ ਭਾਵੇਂ ਇੱਕ ਟਾਈਮ। ਕੱਦ ਕਾਠ ਸੋਹਣਾ, ਝੋਟੀ ਸੋਹਣੀ ਆ, ਸੋਹਣਾ ਰੰਗ ਰੂਪ ਆ।
ਦੂਜੇ ਸੂਏ ਆ ਝੋਟੀ, ਵੇਖੋ ਕਿੱਡਾ
ਦੂਜਾ ਸੂਆ, ਕਿਆ ਬਾਤ। ਨਹੀਂ ਠੀਕ ਆ, ਓਕੇ ਆ, ਲਵ ਓਕੇ ਆ।
ਇਸ ਦੀ ਕੁਆਲਿਟੀ ਕੂਲਟੀ ਚੰਗੀ ਹੈ।
ਹਾਂ ਨਹੀਂ ਚੰਗੀ ਹੈ, ਚੰਗੀ ਹੈ,
ਬਾਕੀ ਸਾਈ ਪੂਰੀ ਕੱਟੀ ਦੇ ਕੰਮ ਦਾ।
ਨਹੀਂ ਚੰਗੀ ਹੈ ਵਿਚਾਰੀ ਦੇ, ਓਕੇ ਆ।
ਹਾਂ,
ਬੰਨ ਕੇ ਵਿਚਾਰੀ ਨੂੰ, ਸੋਹਣਾ ਰੰਗ ਰੂਪ ਆ ਸੱਜਣੋ। ਬਾਕੀ ਤੋਕੜ ਗੱਭ ਆ ਤੇ ਬਹੁਤ ਭਰਾਵਾਂ ਦੀ ਡਿਮਾਂਡ ਰਹਿੰਦੀ ਆ ਵੀ ਯਾਰ ਤੋਕੜ ਗੱਭ ਪਸ਼ੂ ਮਿਲੇ ਤਾਂ ਮੰਨ ਲਓ ਵੀ ਸਾਂਭਣਾ ਸੌਖਾ ਹੋ ਜਾਂਦਾ।
ਬਹੁਤ ਚੰਗੀ ਝੋਟੀ, ਦੁੱਧ ਬੜਾ ਦਿੰਦੀ ਸ਼ਾਹ ਜੀ।
ਕਿੰਨੇ ਦੀ ਦੇਵਾਂਗੇ ਹੁਣ ਆਪਾਂ, ਇਹਦਾ ਰੇਟ ਕੀ ਕਰਾਂਗੇ?
ਇਹਦਾ ਮੁੱਲ ਕਰਦੇ ਹਾਂ ਜੀ ਹਾਂਜੀ ਪੈਂਹਠ ਹਜ਼ਾਰ ਰੁਪਈਆ।
ਮੁੱਲ ਕਰਦੇ ਪੈਂਹਠ ਹਜ਼ਾਰ ਰੁਪਈਆ, ਦੇ ਕਿੰਨੇ ਦੀ ਦੇਣੀ ਹੈ?
ਹਾਂਜੀ,
ਜਮਾਂ ਹਾਂ ਨਾ ਕਰਦੇ, ਉੜਦੀਆਂ ਜਾਣ ਵਾਲਾ ਹੀ।
ਹਜ਼ਾਰ ਘਟਾ ਲਗੇ, ਚੌਂਹਠ ਦੀ ਦੇ ਦਈਏ।
ਨਹੀਂ ਕਾ ਕਰਦੇ ਮਾਨਤਾ ਨਾ ਨਾ ਐ ਕਰ।
ਸ਼ਾ ਬਾਹਠ ਹਜ਼ਾਰ ਦੀ ਹੈ ਜੀ, ਬਾਹਠ ਹਜ਼ਾਰ ਦੀ ਦੇ ਦਾਂਗੇ।
ਬਾਹਠ ਹਜ਼ਾਰ ਦੀ। ਚਲੋ ਠੀਕ ਆ, ਧੰਨਵਾਦ।
ਹਾਂਜੀ,
ਬਾਹਠ ਹਜ਼ਾਰ ਦੀ
ਬਾਹਠ ਹਜ਼ਾਰ ਦੀ ਦੇ ਦਾਂਗੇ ਤੇ ਕਿਉਂਕਿ ਤੁਹਾਨੂੰ ਪਤਾ ਝੋਟੀ ਚੰਗੀ ਆ ਤੇ ਕੋਈ ਨਹੀਂ ਦਿੰਦਾ।
ਚੰਗੀ ਆ,
ਅੱਧ ਚ ਤੇ ਆਈ ਆ ਹੁਣ।
ਚੰਗੀ ਆ, ਨਹੀਂ ਚੰਗੀ ਆ ਝੋਟੀ ਚੰਗੀ।
ਹਾਂ ਹਾਂ, ਅੱਧ ਚ ਤੇ ਆਈ ਆ ਤੇ ਇਹਨੇ ਆਪਦਾ ਮਤਲਬ ਕਿ ਆਪਦਾ ਖਰਚਾ ਵੀ ਕੱਢੀ ਜਾਂਦੀ ਹੈ ਜੇ, ਦੁੱਧ ਦਿੱਤੀ ਜਾਂਦੀ ਚਾਰ ਪੰਜ ਕਿਲੋ।
ਬਾਹਠ ਹਜ਼ਾਰ ਦੀ ਦੇ ਦਈਏ। ਕੱਢੀ ਜਾਂਦੀ, ਕੱਢੀ ਵਿਰਲਾ ਵਰਲਾ ਚੰਗੀਆਂ।
ਵਿਰਲਾ ਥਾਂ ਥੁਣ ਵਿਖਾਓ ਇੱਕ ਕੈਮਰੇ ਨੂੰ, ਮੁੱਠੀ ਵਾਲਾ ਥਾਣਾ, ਦੋਹਰਾ ਥਾਂ ਲੱਗਾ ਝੋਟੀ ਨੂੰ, ਚਵਾਈ ਬਹੁਤ ਚੰਗੀ ਲੱਗੀ, ਦੂਰਾ ਥਾਣਾ।
ਵਿਖਾ ਤੇ ਵਿਖਾ ਤੇ ਵਿਖਾ ਤੇ। ਹਾਂ ਨਹੀਂ ਚੰਗੀ ਆ, ਠੀਕ ਆ। ਤੇ ਆ ਆ ਕਿਹੜਾ ਸੂਆ ਸੂਈ ਝੋਟੀ?
ਇਹ ਦੂਜੇ ਸੂਏ ਆ ਕੱਟੀ, ਛਿੱਗੀ ਆ।
ਦੂਜਾ ਸੂਆ ਸੂਈ ਆ ਤੇ ਮੂੰਹੋਂ ਛਿੱਕੀ ਆ। ਖੋਲ ਲਿਆ ਇਹਨੂੰ ਵੀ ਬਾਹਰ।
ਹਾਂਜੀ, ਪਿਓਰ ਅਸਲ ਹਰਿਆਣੇ ਦੀ, ਅਸਲ ਗਰੰਟੀ ਦੇ ਨਾਲ।
ਅਸਲ ਹਰਿਆਣੇ ਦੀ,
ਆਪਾਂ ਇਹ ਕੋਈ ਵੀ ਬੰਦਾ ਨਹੀਂ ਕਹਿ ਜੱਜਮੈਂਟ ਕਰੂਗਾ ਵੀ ਇੱਧਰ ਦੀ ਕੱਟੀ ਹੈ।
ਠੀਕ ਆ। ਇੱਧਰ ਲਿਆਈ ਕਰਾ, ਤੋਰ ਕਰਾ ਚੈੱਕ ਇਹਦੀ ਕਰਾ।
ਹਰਿਆਣੇ ਦੀ ਕੱਟੀ, ਅਸਲ ਹਰਿਆਣੇ ਦੀ।
ਦੂਜਾ ਸੂਆ, ਦਿਨ ਸੂਈ ਨੂੰ ਕਿੰਨੇ ਹੋ ਗਏ ਆ?
ਹਾਂਜੀ, ਅੱਜ ਇਹਨੂੰ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਪੰਜ ਦਿਨਾਂ ਦੀ ਸੂਈ ਥੱਲੇ ਦੁੱਧ ਬੋਲਾ ਕਿੰਨਾ ਕਾ?
ਇਹਦੇ ਥੱਲੇ ਬੋਲੀ ਅੱਠ ਕਿਲੋ ਵੀ ਮਿਣ ਕੇ ਜਾ ਸਕਦਾ।
ਅੱਠ ਕਿਲੋ ਆ ਹੁਣ ਇਸ ਵੇਲੇ ਸੱਜਣੋ। ਤੇ ਪਿਛਲੇ ਸੂਏ ਦੁੱਧ?
ਦੁੱਧ ਦਿੰਦੀ ਰਹੀ ਤੇਰਾਂ ਸਾਢੇ ਤੇਰਾਂ ਤੇ ਐਤਕੀ ਬਹੁਤ ਗਰੰਟੀ ਦੀ ਆਈ ਝੋਟੀ, ਉਹਨਾਂ ਕੇ ਚੌਦਾਂ ਕਿਲੋ ਦੁੱਧ ਦਊਗੀ ਐਤਕੀ ਕੱਟੀ।
ਠੀਕ ਆ, ਠੀਕ ਆ,
ਤੇ ਅਜੇ ਤਾਂ ਬਹੁਤ ਮੈਂ ਮੈਲਾ ਨਹੀਂ ਸੁੱਟਿਆ, ਮੈਲਾ ਲੱਗ ਪਈ ਆ ਤੇ ਦੁੱਧ ਕੱਢ ਦੂਗੀ ਐਤਕੀ ਚੌਦਾਂ ਫੇਰ ਕੱਟੀ।
ਠੀਕ ਆ। ਗੁੰਦਾ ਹੀ ਪਈ ਆ ਹਨਾ,
ਖੁੱਦੀ ਪਈ ਸਾਂਭ ਵੀ ਵਧੀਆ ਨੇ।
ਸਾਂਭੀ ਬਹੁਤ ਆ, ਸਾਰੀ ਇੱਕ ਰੰਗ ਕਾਲੀ ਆ ਸੱਜਣੋ।
ਹਾਂ, ਜੈਡ ਬਲੈਕ। ਇੱਧਰ ਤੁਹਾਨੂੰ ਪਤਾ ਆਪਣੇ ਇੱਧਰ ਇਹੋ ਜਿਹੀਆਂ ਕੱਟੀਆਂ ਨਹੀਂ ਮਿਲਦੀਆਂ।
ਸਿੰਗ ਵੀ ਨਿੱਕਾ ਨਿੱਕਾ ਹੈ।
ਹਾਂ, ਨਿੱਕਾ ਨਿੱਕਾ ਸਿੰਗ ਬਹੁਤ ਘਰੇ ਜਿਹੜੀ ਬੱਜੀ ਇੱਕ ਬੱਬੂਗੀ ਕੱਟਾ ਹੈ ਇਹਦੇ ਮਗਰ।
ਬੱਚਾ ਕੱਟਾ ਕੇ ਕੱਟੀ? ਮਗਰ ਇਹਦੇ ਕੱਟਾ। ਰੇਟ ਇਹਦਾ ਕੀ ਰੱਖਾਂਗੇ?
ਰੇਟ ਵੇਖੋ, ਇਹੋ ਜਿਹੀ ਝੋਟੀ ਦਾ ਸਵਾ ਦੇ ਵੀ ਨਹੀਂ ਕੋਈ ਅੱਜ ਕੱਲ੍ਹ ਦੇ ਦਿੰਦੇ ਆ।
ਹਾਂ,
ਤੇ ਚਲੋ ਹੁਣ ਤੇ ਬੋਲੀ ਤੇ ਆ, ਜੇ ਆਪਾਂ ਦੁੱਧ ਕਰਕੇ ਵੇਚੀਏ ਫਿਰ ਤੇ ਆਪਾਂ ਝੋਟੀ ਵੇਚਾਂਗੇ ਸਵਾ ਦੀ।
ਠੀਕ ਆ।
ਤੇ ਅੱਜ ਆਪਾਂ ਇਹਦਾ ਮੁੱਲ ਤਾਂ ਕਰਦੇ ਇੱਕ ਵੀਹ।
ਕਿੰਨੇ ਦੀ ਦੇ ਦਈਏ ਫਿਰ?
ਅੱਗੋਂ ਤੁਸੀਂ ਲਾ ਲਓ ਹਿਸਾਬ ਕਿੰਨੇ ਦੀ ਆ ਝੋਟੀ। ਵੇਖ ਲਓ, ਕਿਸੇ ਵੀ ਗੱਲੋਂ ਨਹੀਂ ਕੁੱਸੀ।
ਨਾ ਨਾ, ਝੋਟੀ ਕਿਸੇ ਗੱਲੋਂ ਨਹੀਂ ਕੁੱਸੀ।
ਤੇ ਫਿਰ ਚਵਾਈ ਸੱਚ ਇਹਦੀ ਚਵਾਈ ਐਡੀ ਜ਼ਿਆਦੀ ਕਿ ਭਾਵੇਂ ਬੱਚਾ ਚੋਲੇ, ਦਸਾਂ ਸਾਲਾਂ ਦਾ, ਪੰਜਾਂ ਸਾਲਾਂ ਦਾ ਬੱਚਾ ਚੋਲੇ।
ਘੁਮਾ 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 ਫੇਰ ਪਿਆਲੀ। ਨਹੀਂ ਨਹੀਂ, ਉਹ ਤਾਂ ਵੇਖਿਆ ਬੱਚਾ ਚੰਗਾਇਆ ਨਾ ਆਪਾਂ, ਚੰਗੀ ਆ।
ਹਾਂ, ਬੱਚਾ ਲਾ ਕੇ ਤੁਹਾਨੂੰ ਕੀ ਬੱਚਾ ਚੁੰਘ ਕੇ ਆ ਜੇ ਝੋਟੀ ਇੱਕ ਸਾਈਡ ਤੇ।
ਹਾਂ, ਲੈ ਚੱਲ ਕੇ ਘੁਮਾਈ ਮੇਰਾ ਵੀਰ। ਸੱਜਣੋ, ਆ ਵੇਖਿਓ ਇਹਦੀ ਫੇਸ ਕੁਆਲਿਟੀ, ਬੜੀ ਸੋਹਣੀ ਝੋਟੀ ਆ ਯਾਰ, ਨਿੱਕਾ ਨਿੱਕਾ ਸਿੰਗ ਆ। ਬਾਕੀ ਸਾਂਭੀ ਪਾਲੀ ਬੜੀ ਆ ਕਿਸੇ ਨੇ, ਐਨ ਫੱਟੀ ਵਾਂਗੂ ਚੌੜੀ ਉੱਤੋਂ ਪੂਰੀ ਨਿੱਗਰ ਝੋਟੀ ਆ। ਤੇ ਦੁੱਧ ਬੌਲਾ ਕਹਿੰਦਾ ਵੀਰ ਤੁਸੀਂ ਚੋ ਲਿਓ।
ਮੈਂ ਕਹਿੰਦਾ ਵੀ ਅੱਠ ਕਿਲੋ ਬੋਲੀ ਆ ਤੇ ਧਾਰ ਤੇ ਆਉਂਦੀ ਐ ਮੋਟੀ ਗੰਨੇ ਵਰਗੂ, ਅੰਗੂਠੇ ਜਿੱਡੀ ਚੌੜੀ ਧਾਰ ਆ।
ਕਿੰਨੇ ਦੀ ਦੇਵਾਂਗੇ ਹੁਣ? ਹਾਂ ਨਾ, ਇੱਕ ਵੀਹ ਨੂੰ ਛੱਡ। ਹੈਂ ਬਾਬਾ, ਕਿੰਨੇ ਦੀ?
ਇੱਕ ਵੀਹ ਮੈਂ ਤਾਂ ਕਹਿੰਦਾ ਮੈਂ ਕਿਹਾ ਬਾਕੀ ਝੋਟੀ ਜੇ ਆਪਾਂ ਪੰਜਾਂ ਚੌਂ ਦਿਨਾਂ ਨੂੰ ਦੁੱਧ ਦੇ ਕਰਕੇ ਵੇਚੀਏ ਨਾ, ਫਿਰ ਝੋਟੀ ਦੇ ਇੱਕ ਸਵਾ ਤੋਂ ਵੀ ਬਾਹਰ ਵਿਕਦੀ ਆ।
ਹਾਂ, ਠੀਕ ਆ।
ਅੱਜ ਝੋਟੀ ਚਲੋ ਅਗਲੇ ਨੇ ਜਾ ਕੇ ਸਾਹਮਣੇ ਸੇਵਾ ਕਰਨੀ ਹੈ, ਆਪਾਂ ਹਾਂ ਨਾ ਹੀ ਅੱਜ ਇੱਕ ਪੰਦਰਾਂ ਦੀ ਦੇ ਦਾਂਗੇ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਵੀਰ ਕਹਿੰਦਾ ਸੱਜਣੋ, ਤੇ ਬਾਹਠ ਹਜ਼ਾਰ ਦੀ ਕਰਾਤੀ ਆ ਤੁਹਾਨੂੰ ਤੋਕੜ ਗੱਭ ਚੈੱਕ ਪਾਸ।
ਹਾਂਜੀ
ਕੱਟਾ ਮਗਰ ਆ ਇਹ ਝੋਟੀ ਦੇ, ਵਜਨ ਵਜੂਦ ਬਹੁਤ ਆ, ਸਿੰਗ ਸੋਹਣਾ, ਦੂਜਾ ਸੂਆ ਸੂਈ ਆ, ਨਿੱਗਰ ਪੂਰੀ ਆ।
ਹਾਂਜੀ, ਫਿਰ ਚਵਾ ਚਵੂ ਬਹੁਤ ਜ਼ਿਆਦਾ ਚੰਗਾ ਵਾ।
ਬਾਕੀ ਓਕੇ ਰਿਪੋਰਟ ਆ।
ਕੱਟੀ ਅਜੇ ਬੱਚਾ ਨਾ ਨਾ ਚੁੰਗਦਾ ਕਿਤੇ ਵਹਿੰਦੇ, ਬਹੁਤ ਹੀ ਜ਼ਿਆਦਾ ਚਵਾ ਚੰਗਾ ਵਾ।
ਠੀਕ ਆ।
ਹਾਂ ਵੇ
ਹਾਂ, ਨਹੀਂ ਨਹੀਂ, ਚੰਗਾ ਥਣ ਚੰਗਾ ਲੱਗਾ, ਥਣ 'ਚ ਹੀ ਕਿਲੋ ਕਿਲੋ ਦੁੱਧ ਤਾਂ ਥਣਾਂ 'ਚ ਹੀ ਆ ਜਾਣਾ।
ਥਣ ਫਿਰ ਧਾਰ ਬਹੁਤ ਮੋਟੀ। ਹਾਂਜੀ, ਤੇ ਚੋਣ ਬਹੁਤ ਪੋਲੀ ਆ ਧਾਰ।
ਠੀਕ ਆ। ਬਾਕੀ ਜਿਹੜਾ ਫੋਨ ਲਾਊਗਾ ਮਾੜਾ ਮੋਟਾ ਪਿਆਰ ਮੁਹੱਬਤ ਕਰ ਦਿਆਂਗੇ।
ਕਰ ਦਾਂਗੇ ਜੀ, ਕਰ ਦਾਂਗੇ।
ਠੀਕ ਆ, ਧੰਨਵਾਦ।
ਤੇ ਬਾਕੀ ਕੱਟੀ ਕਿਸੇ ਵੀ ਗੱਲੋਂ ਨਹੀਂ ਤੁਸੀਂ।
ਤੇ ਆਹ ਸੱਜਣੋ ਮੈਂ ਜਿਹੜੀ ਆਉਂਦਿਆਂ ਨੂੰ ਸੇਲ ਹੋ ਗਈ ਸੀ, ਆਹ ਚੈੱਕ ਕਰ ਲਓ।
ਹਾਂ, ਸੇਲ ਹੋ ਗਈਆਂ, ਇਹ ਦੋ ਲੈ ਗਏ, ਇੱਕ ਆ ਹੁਣ ਕਰਨੀ ਨਾ, ਪੰਜਾਂ ਦੇ ਪੰਜ ਹੀ ਅੱਜ।
ਠੀਕ ਆ, ਠੀਕ ਠੀਕ ਆ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।